ਹਾਂਜੀ ਭਾਜੀ, ਕੀ ਘਟਨਾ ਹੋਈ ਤੇ ਕਿੰਨੇ ਵਜੇ ਦੀ ਘਟਨਾ ਹੈ?
ਇਹ 9:30 ਵਜੇ ਦੀ ਘਟਨਾ ਆ ਅਤੇ 9:34 'ਤੇ ਮੈਂ ਉਹਨਾਂ ਨੂੰ ਫੋਨ ਕੀਤਾ ਫਾਇਰ ਬ੍ਰਿਗੇਡ ਵਾਲਿਆਂ ਨੂੰ। ਇਹਨਾਂ ਦੇ ਦੋਵੇਂ ਬੂਹੇ ਬੰਦ ਸੀ ਅਤੇ ਆਪ ਇਹ ਕੰਮ 'ਤੇ ਗਏ ਦੇ ਸਾਰੇ, ਅਤੇ ਗੁਆਂਢੀਆਂ ਨੇ ਦੱਸਿਆ, ਰੌਲਾ ਰੂਲਾ ਪਾਇਆ ਅਤੇ ਤਾਂ ਕਰਕੇ ਪਤਾ ਲੱਗਾ ਅਤੇ ਬੂਹਾ ਆਣ ਕੇ ਮੈਂ ਖੋਲ੍ਹਤਾ ਸੀ। ਫਿਰ ਨਾਲੇ ਫੋਨ ਕਰਕੇ ਅਤੇ ਨਾਲੇ ਦੋ ਗੱਡੀਆਂ ਉਹਨਾਂ ਦੀਆਂ ਆਈਆਂ, ਪਹਿਲਾਂ ਇੱਕ ਆਈ, ਉਹ ਖਾਲੀ ਹੋ ਗਈ ਪਾਣੀ ਦੀ, ਫਿਰ ਦੂਜੀ ਗੱਡੀ ਆਈ ਦੀ। ਬਾਕੀ ਇਹਨਾਂ ਦਾ ਨਿੱਜੀ ਨੁਕਸਾਨ ਬੜਾ ਹੋਇਆ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਇਹਨਾਂ ਦੀ ਰਕਮ ਹੀ ਕੋਈ 40-50 ਹਜ਼ਾਰ ਦੀ ਰਕਮ ਸੀ ਅਤੇ ਸੋਨਾ ਵੀ ਹੈਗਾ ਸੀ ਇਹਨਾਂ ਕੋਲ ਅਤੇ ਬਾਕੀ ਸਾਰੇ ਮੋਬਾਇਲ ਮੋਬੂਇਲ ਅੰਦਰ ਹੀ ਪਏ ਦੇ ਸੀ ਅਤੇ ਬਾਕੀ ਤੁਸੀਂ ਵੀ ਦੇਖਿਆ ਹੀ ਆ।
ਜਦੋਂ ਅੱਗ ਲੱਗੀ ਉਦੋਂ ਘਰ ਦੇ ਵਿੱਚ ਹੈਗਾ ਸੀਗਾ ਕੋਈ?
ਕੋਈ ਨਹੀਂ ਹੈਗਾ ਸੀ ਉਹਨਾਂ ਦੇ ਘਰ।
ਬਾਕੀ ਸਾਰੇ ਕਿੱਥੇ ਗਏ ਦੇ ਉਸ ਵੇਲੇ?
ਬਾਕੀ ਸਾਰੇ ਕੰਮ 'ਤੇ ਗਏ ਦੇ ਆ। ਗੁੜੀਆ ਸੀ ਲਾਗੇ ਗੁਆਂਢੀਆਂ ਦੇ ਘਰੇ।
ਅੱਗ ਸਵੇਰੇ ਤਕਰੀਬਨ ਕਿੰਨੇ ਵਜੇ ਦੱਸਦੇ ਪਏ ਜੀ?
9:30 ਵਜੇ ਤੱਕ ਲੱਗੀ।
ਫਾਇਰ ਬ੍ਰਿਗੇਡ ਦੀ ਗੱਡੀ ਕਿੰਨੇ ਵਜੇ ਆਈ ਹੈ?
ਇਹ 9:34 'ਤੇ ਉਹਨਾਂ ਨੂੰ ਫੋਨ ਕੀਤਾ ਸੀ ਅਤੇ 5 ਕੁ ਮਿੰਟ ਲੱਗੇ ਸੀ ਉਹਨਾਂ ਨੂੰ ਆਉਣ ਨੂੰ।
ਤੁਹਾਨੂੰ ਫਿਰ ਕਿੱਦਾਂ ਪਤਾ ਲੱਗਾ ਕਿ ਘਰ ਅੱਗ ਲੱਗ ਗਈ ਹੈ?
ਲਾਗੇ ਧੂੰਆਂ ਬੜਾ ਹੋ ਗਿਆ ਦਾ ਸੀ ਅਤੇ ਆਹ ਆਂਟੀ ਸਾਡੇ ਗੁਆਂਢੀ, ਉਹਨਾਂ ਨੇ ਆਵਾਜ਼ਾਂ ਵੂਜਾਂ ਮਾਰੀਆਂ ਅਤੇ ਆਣ ਕੇ ਬੂਹਾ ਬੂਹਾ ਖੋਲ੍ਹਿਆ ਅਤੇ ਫਿਰ ਜਦੋਂ ਉਹਨਾਂ ਦੀ ਗੱਡੀ ਆਈ, ਉਦੋਂ ਬੜੀ ਅੱਗ ਭਖ ਗਈ ਤੀ ਅਤੇ ਨਾਲੇ ਮੈਂ ਬੱਤੀ ਦੀਆਂ ਲਾਈਟਾਂ ਲੂਈਟਾਂ ਬੰਦ ਕਰਤੀ ਦੀਆਂ, ਤਾਰਾਂ ਤੂਰਾਂ ਲਾਹ ਤੀ ਦੀਆਂ ਅਤੇ ਜ਼ਿਆਦਾ ਇਹਨਾਂ ਅੰਦਰ ਤਿੰਨ ਸਿਲੰਡਰ ਪਏ ਦੇ ਸੀ ਇਹਨਾਂ ਦੇ, ਇੱਕ ਭਰਿਆ ਸੀ ਅਤੇ ਦੋ ਖਾਲੀ ਸੀ, ਜਿਹਦੇ 'ਚ ਥੋੜ੍ਹੀ ਥੋੜ੍ਹੀ ਆਇਆ ਸੀ।
ਅੱਛਾ। ਠੀਕ।